ਜਿੰਨੇ ਵੀ ਇਹ ਸ਼ੁਰੂ ਕੀਤਾ ਉਹ ਯਾਦ ਰੱਖਣ ਵੀ ਹਨੇਰਾ ਸੁਨੇਰਾ ਹੋ ਸਕਦਾ, ਟਾਈਮ ਦਾ ਵਾਧਾ ਘਾਟਾ ਹੋ ਸਕਦਾ, ਵੀ ਜੇ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਤੇ ਪਰਿਵਾਰ ਉਹਨਾਂ ਦਾ ਵੀ ਨਹੀਂ ਰਹੂਗਾ, ਚਾਹੇ ਫਿਰ ਪੂਰਾ ਪ੍ਰਸ਼ਾਸਨ ਜ਼ੋਰ ਲਾ ਲਵੇ।
19 ਦਸੰਬਰ ਚਮਕੌਰ ਸਾਹਿਬ ਤੋਂ ਇੱਕ ਬੀਬੀ ਲਾਪਤਾ ਹੋ ਜਾਂਦੇ ਨੇ, ਤੁਹਾਡੀ ਪਤਨੀ ਗਾਇਬ ਹੁੰਦੇ ਨੇ, ਪਰ ਤੁਹਾਨੂੰ ਸ਼ੱਕ ਅੰਮ੍ਰਿਤਪਾਲ ਸਿੰਘ ਜਾਂ ਵਾਰਿਸ ਪੰਜਾਬ ਜਥੇਬੰਦੀ ਤੇ ਕਿਉਂ ਹੈ?
ਉਹ ਖਾਲਸਾ ਵੀਰ ਦੇ ਵਿੱਚ ਮੇਰੇ ਨਾਲ ਹੀ ਰਹੀ ਆ। ਜਦੋਂ ਅਸੀਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਤੇ ਇਹਨਾਂ ਨੇ ਵੀ ਕਰਨਾ ਸ਼ੁਰੂ ਕੀਤਾ ਵੀ ਉਹ ਜਿਹੜੀ ਕੁੜੀ ਦੀ ਲੜਾਈ ਸੀ ਉਹਨੂੰ ਪੰਥ ਦੇ ਗਲ ਮੜ੍ਹਨੀ ਚਾਹੁੰਦਾ ਸੀ। ਉਹਨੇ ਮੈਨੂੰ ਇਹ ਗੱਲ ਕਹੀ ਵੀ ਭਈ ਸਿੱਖਿਆ ਵਿਭਾਗ ਦੇ ਵਿੱਚ ਮੇਰੀ ਕੋਈ ਸਹੇਲੀ ਆ, ਉਹਨੇ ਪਾਰਸਲ ਮੈਨੂੰ ਕਿਹਾ ਵੀ ਤੂੰ ਆਪਦੇ ਘਰੇ ਮੰਗਾ ਲਾ ਤੇ ਮੈਂ ਤੇਰੇ ਕੋਲੋਂ ਲੈ ਲਊਂ, ਤੁਸੀਂ ਮੈਨੂੰ ਫੜਾ ਦਿਓ ਬਾਈ ਹੈਂਡ।
ਹਨੀ ਟ੍ਰੈਪ ਕਿਸ ਗੱਲ ਦਾ?
ਆ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਜਿੱਦਾਂ ਵੀ ਅਸੀਂ ਆਨਲਾਈਨ ਕੱਪੜੇ ਦਾ ਕੰਮ ਕਰਦੇ ਹਾਂ, ਉਹਨੇ ਕਿਹਾ ਵੀ ਜਿੱਦਾਂ ਸੂਟ ਵਗੈਰਾ ਆਨਲਾਈਨ ਤੋਂ ਦੇਖ ਕੇ ਦੁਕਾਨ ਤੋਂ ਆਪਾਂ ਮੰਗਾ ਲੈਂਦੇ ਹਾਂ।
ਟਰੈਪ ਲਾਇਆ ਗਿਆ ਕੋਈ ਨਾ ਕੋਈ।
ਹਾਂ, ਟਰੈਪ ਲਾਇਆ ਗਿਆ। ਉਹਨੇ ਮੈਨੂੰ ਦੱਸੀ ਇਹ ਗੱਲ, ਕਦੀ ਮੇਰੇ ਕੋਲੋਂ ਉਹਨੇ ਗੱਲ ਨਹੀਂ ਲੁਕੋਈ, ਕੋਈ ਵੀ ਗੱਲ ਹੋਵੇ ਮੈਨੂੰ ਉਹਨੇ ਦੱਸਣੀ ਜ਼ਰੂਰ ਆ।
ਸਹੇਲੀ ਲੱਭਣ ਦੀ ਕੋਸ਼ਿਸ਼ ਕੀਤੀ, ਉਹ ਸਹੇਲੀ ਕੌਣ ਹੈ? ਤੁਹਾਨੂੰ ਕੀ ਉਹਦੇ ਤੇ ਸ਼ੱਕ ਹੈ?
ਸਰ ਮੈਂ ਕਦੀ ਸੱਚੀ ਗੱਲ ਪੁੱਛੂੰ, ਜਿਹੜੇ ਗਰੁੱਪ ਦੇ ਵਿੱਚ ਮੈਂ ਐਡ ਆ ਨਾ, ਉਹ ਵਿੱਚ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਫੋਨ ਲਾ ਲਿਆ ਵੀ ਕਹਿੰਦੇ ਨਹੀਂ ਵੀ ਮੇਰੀ ਮਿਸਿੰਗ ਲਾਪਤਾ ਆ ਔਰ ਮੈਨੂੰ ਵਾਰਸ ਪੰਜਾਬ ਦੇ ਧੜੇ ਦੇ ਉੱਤੇ ਸ਼ੱਕ ਆ। ਸਾਡੇ ਕੋਲ ਬਹੁਤ ਕੁਝ ਪਿਆ, ਖਾਸ ਕਰਕੇ ਮਿਸਿਜ ਦੇ ਕੋਲ ਰਜਿੰਦਰ ਚਮਕੌਰੇ ਦਾ ਬਹੁਤ ਕੁਝ ਪਿਆ, ਅੰਮ੍ਰਿਤਪਾਲ ਦਾ ਬਹੁਤ ਕੁਝ ਪਿਆ, ਬੀਬੀ ਸਵਰਨਜੀਤ ਕੌਰ ਆ ਜਿਹੜੀ ਗੈਂਗਸਟਰ ਹੈਪੀ ਪੱਛੀਆਂ ਦੀ ਸਾਲੀ ਆ ਉਹਦਾ ਬਹੁਤ ਕੁਝ ਪਿਆ, ਈਵਨ ਤੀ ਇਹਨਾਂ ਦੇ ਸਾਰਿਆਂ ਦਾ ਹੀ ਬਹੁਤ ਕੁਝ ਪਿਆ। ਇਹਨਾਂ ਨੂੰ ਜੇਲ੍ਹ ਚੋਂ ਫੋਨ ਕਰਦੇ ਸੀ ਆ ਹਰਮੇਲ ਯੋਧੇ ਵਰਗੇ ਵੀ ਸਾਡੀ ਫਲਾਣੇ ਨਾਲ ਗੱਲ ਕਰਾ ਦਿਓ, ਬਹੁਤ ਕੁਝ ਪਿਆ ਸੀ। ਉਹ ਅਸੀਂ ਹਾਲੇ ਚਲਾਉਣਾ ਸ਼ੁਰੂ ਤਾਂ ਨਹੀਂ ਕੀਤਾ ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ।
19 ਦਸੰਬਰ ਚਮਕੌਰ ਸਾਹਿਬ ਤੋਂ ਇੱਕ ਬੀਬੀ ਲਾਪਤਾ ਹੋ ਜਾਂਦੇ ਨੇ, ਉਹਨਾਂ ਦੇ ਪਤੀ ਸਾਡੇ ਨਾਲ ਨੇ ਨਿਹੰਗ ਸਿੰਘ ਬਾਬਾ ਕੁਲਜੀਤ ਸਿੰਘ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡੀ ਪਤਨੀ ਗਾਇਬ ਹੁੰਦੇ ਨੇ, ਪਰ ਤੁਹਾਨੂੰ ਸ਼ੱਕ ਅੰਮ੍ਰਿਤਪਾਲ ਸਿੰਘ ਜਾਂ ਵਾਰਿਸ ਪੰਜਾਬ ਜਥੇਬੰਦੀ ਤੇ ਕਿਉਂ ਹੈ?
ਦੇਖੋ ਜੀ, ਉਹ ਖਾਲਸਾ ਵੀਰ ਦੇ ਵਿੱਚ ਮੇਰੇ ਨਾਲ ਹੀ ਰਹੀ ਆ, ਠੀਕ ਆ ਜੀ। ਉਹ ਬਾਈ ਫੇਸ ਪੰਥਕ ਚਿਹਰਾ ਇੱਕ ਬੀਬੀ ਅਮਨਦੀਪ ਕੌਰ, ਉਹਨੂੰ ਸਾਰੇ ਜਾਣੇ ਬੀਬੀ ਅਮਨਦੀਪ ਕੌਰ ਮਲੋਆ ਦੇ ਨਾਂ ਦੇ ਨਾਲ ਜਾਣਦੇ ਆ। ਔਰ ਮੋਹਾਲੀ ਮੋਰਚਾ ਲੱਗਾ ਉੱਥੇ ਵੀ ਉਹ ਸੇਵਾ ਕਰਦੇ ਰਹੇ, ਕਰਦੇ ਰਹਿੰਦੇ। ਕੋਈ ਵੀ ਪੰਥਕ ਕਾਰਜ ਹੋਵੇ ਉੱਥੇ ਵੱਧ ਚੜ੍ਹ ਕੇ, ਮਤਲਬ ਕਿ ਕੋਈ ਇੱਦਾਂ ਦਾ ਪੰਥਕ ਚਿਹਰਾ ਨਹੀਂ ਜਿਹੜਾ ਨੂੰ ਉਹ ਨਹੀਂ ਪਛਾਣਦੇ ਜਾਂ ਉਹਨਾਂ ਨੂੰ ਨਹੀਂ ਜਾਣਦੇ। ਈਵਨ ਤੱਕ ਕਿ ਸਿਮਰਜੀਤ ਮਾਨ ਤੱਕ ਉਹ ਸਾਰਿਆਂ ਨੂੰ ਉਹ ਜਾਣਦੇ ਆ। ਸਾਨੂੰ ਸ਼ੱਕ ਇਸ ਕਰਕੇ ਆ ਕਿਉਂਕਿ ਜਦੋਂ ਅਸੀਂ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਤੇ ਇਹਨਾਂ ਨੇ ਵੀ ਕਰਨਾ ਸ਼ੁਰੂ ਕੀਤਾ ਵੀ ਉਹ ਜਿਹੜੀ ਕੁੜੀ ਦੀ ਲੜਾਈ ਸੀ ਉਹਨੂੰ ਪੰਥ ਦੇ ਗਲ ਮੜ੍ਹਨੀ ਚਾਹੁੰਦਾ ਸੀ। ਇਹਦੀ ਜ਼ਮੀਰ ਨੇ ਵੀ ਮੈਂ ਵੀ ਇਹ ਗੱਲ ਕਹੀ ਵੀ ਜਿਹੜੀ ਗੱਲ ਸੱਚੀ ਆ ਸੱਚੀ ਨੂੰ ਸੱਚ ਬੋਲਣਾ, ਝੂਠ ਨੂੰ ਝੂਠ ਬੋਲਣਾ, ਕਿਉਂਕਿ ਮੇਰੀ ਵਾਈਫ ਨੂੰ ਝੂਠ ਤੋਂ ਬਹੁਤ ਨਫ਼ਰਤ ਆ। ਮੈਨੂੰ ਉਹਨੇ ਇੱਕੋ ਗੱਲ ਕਹੀ ਸੀ ਕਿ ਮੈਂ ਤੇਰਾ ਬਾਬੇ ਹਰੇਕ ਕੰਮ 'ਚ ਸਾਥ ਦਊਂਗੀ, ਮੇਰੇ ਕੋਲ ਝੂਠ ਨਹੀਂ ਬੋਲਣਾ। ਤਾਂ ਮੈਂ ਉਹਨੂੰ ਕਿਹਾ ਵੀ ਜੇ ਕੋਈ ਮੈਂ ਗਲਤੀ ਕਰ ਲਿਆ ਫੇਰ? ਕਹਿੰਦੀ ਮੈਨੂੰ ਦੱਸ ਦਈਂ, ਜੇ ਕੋਈ ਤੈਨੂੰ ਕੋਈ ਵੀ ਜੇ ਕਈ ਵਾਰੀ ਨਾ ਹੁੰਦਾ ਵੀ ਕੋਈ ਅਨਨੋਨ ਫੋਨ ਆਉਂਦਾ ਤੇ ਮੈਂ ਉਹਨੂੰ ਉਹਨਾਂ ਸ਼ੇਅਰ ਕਰਨਾ ਵੀ ਆਹ ਦੇਖੀ ਆਹ ਨੰਬਰ ਤੈਨੂੰ ਤਾਂ ਨਹੀਂ ਆਇਆ ਵੀ ਮੈਨੂੰ ਆਇਆ ਜਾਂ ਤੈਨੂੰ ਆਇਆ। ਤੇ ਇਸ ਤਰੀਕੇ ਨਾਲ ਸਾਡਾ ਬੜੀ ਵਧੀਆ ਜ਼ਿੰਦਗੀ ਦਾ ਸਫ਼ਰ ਲੰਘਣ ਡਿਆ। ਤੇ 19 ਤਰੀਕ ਦੀ ਘਟਨਾ ਆ, ਮੈਂ ਮੋਹਾਲੀ ਕੋਰਟ ਤਰਤਾਲੀ ਵਾਲੀ ਕੋਰਟ 'ਚ ਆ ਗਿਆ, ਆਣ ਕੇ ਮੈਂ ਉੱਥੇ ਆਪਣੀ ਹਾਜ਼ਰੀ ਲਾਈ ਆ।
ਮੈਂ ਮੈਸੇਜ ਕੀਤਾ ਵੀ ਮੇਰਾ 203ਵਾਂ ਨੰਬਰ ਆ, ਤੁਸੀਂ ਚੈੱਕ ਕਰ ਸਕਦੇ ਆ, ਵੀ ਤੂੰ ਕੀ ਖਾਣਾ, ਮੈਂ ਤੇਰੇ ਲਈ ਲੈ ਕੇ ਆਵਾਂ। ਉੱਤੋਂ ਲਗਾਤਾਰ ਇਹਦਾ ਫੋਨ ਬੰਦ ਆ। ਜਦੋਂ ਮੈਂ ਘਰੇ ਫੋਨ ਕੀਤਾ ਤੇ ਘਰ ਵੀ ਉਹ ਇਹਨਾਂ ਨੇ ਇਹ ਗੱਲ ਕਹੀ ਘਰੋਂ ਠੀਕ ਆ, ਛੋਟੀ ਨੇ ਵੀ ਇਹ ਗੱਲ ਕਹੀ ਵੀ ਉਹ ਕੱਪੜੇ ਦੇਣ ਗਈ ਆ, ਇੱਥੇ ਹੀ ਆ, ਠੀਕ ਆ, ਤੁਸੀਂ ਫੋਨ ਲਾ ਕੇ ਦੇਖੋ ਤੇ ਮਾੜਾ ਜਿਹਾ ਵੀ ਸਿੱਧਾ ਫੋਨ ਲਾਓ, ਕਿਉਂਕਿ ਅਸੀਂ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਆ, ਦੋਨੇ ਸਿੰਘਣੀਆਂ ਇਕੱਠੀਆਂ ਹੀ ਰਹਿੰਦੀਆਂ, ਠੀਕ ਆ ਜੀ।
ਜੀ,
ਤੇ ਵੀ ਉਹਦੇ ਕੋਲ ਸਿਮ ਨਹੀਂ ਹੈਗੀ, ਇਕੱਲਾ ਵਾਈਫਾਈ ਚੱਲਦਾ। ਮੈਂ ਜਦੋਂ ਸਿੱਧੀ ਡਾਇਰੈਕਟ ਕਾਲ ਲਾਈ ਆ ਤੇ ਫੋਨ ਬੰਦ ਆ। ਉਸ ਤੋਂ ਬਾਅਦ 'ਚ ਉਹਨੇ ਮੈਨੂੰ ਫੋਨ ਕੀਤਾ ਵੀ ਮੈਂ ਵੀ ਲਾ ਰਹੀ ਹਾਂ ਵੀਡੀਓ ਕਾਲ, ਵੀ ਰਿੰਗਿੰਗ ਕੋਈ ਰਿੰਗਿੰਗ ਜਾ ਰਹੀ ਆ, ਪਰ ਫੋਨ ਉਹ ਚੱਕ ਨਹੀਂ ਰਹੀ। ਵੀ 5, 10, 15 ਮਿੰਟ ਰਿੰਗਿੰਗ ਗਈ ਆ, ਉਸ ਤੋਂ ਬਾਅਦ 'ਚ ਫੋਨ ਬੰਦ ਹੋ ਗਿਆ। ਮੈਂ ਡਾਇਰੈਕਟ ਕਾਲ ਲਾਈ ਆ, ਉਸ ਤੋਂ ਬਾਅਦ 'ਚ ਲਗਾਤਾਰ ਫੋਨ ਸਵਿਚ ਆਫ ਆ। ਔਰ ਕਦੀ ਇੱਦਾਂ ਹੋਇਆ ਨਹੀਂ ਵੀ ਜੇ ਉਹ ਮਤਲਬ ਕਿ ਫੋਨ ਉਹਦਾ ਬੰਦ ਵੀ ਹੋ ਜਾਵੇ, ਉਹਨੇ ਕਿਸੇ ਆਂਢ ਗੁਆਂਢ ਤੋਂ ਉਹਨੂੰ ਪਤਾ ਮੇਰੇ ਨੰਬਰ ਯਾਦ ਆ, ਮੇਰੀ ਫੇਸਬੁੱਕ ਆਈਡੀ, ਕਿਉਂਕਿ ਸਾਰਾ ਮੇਰਾ ਸੋਸ਼ਲ ਮੀਡੀਆ ਉਹ ਚਲਾਉਂਦੀ ਆ, ਠੀਕ ਆ ਨਾ। ਉਹ ਸਾਰੀਆਂ ਫੋਟੋਆਂ ਉਹਦੇ ਫੋਨ 'ਚ ਆ, ਠੀਕ ਆ ਜੀ। ਉਹਨੂੰ ਮਤਲਬ ਕਿ ਆਈਡੀਆਂ ਦੇ ਪਾਸਵਰਡ ਉਹਨੂੰ ਯਾਦ ਆ, ਉਹਦੇ ਕੋਲ ਆ, ਐਕਟਿਵ ਲੇਡੀ ਆ। ਇੱਦਾਂ ਦੀ ਗੱਲ ਨਹੀਂ ਵੀ ਜੇ ਆਪਾਂ ਕਹੀਏ ਵੀ ਮੈਂ ਕੋਈ ਭੋਲੀ ਭਾਲੀ ਘਰੇਲੂ ਔਰਤ ਨਹੀਂ ਹੈ, ਪੂਰੀ ਧੜੱਲੇਦਾਰ ਖਾੜਕੂ ਸੁਭਾਅ ਦੀ ਆ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਜਦੋਂ ਇਹ ਗੱਲ ਹੋਈ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਜੂ ਫਿਰ। ਕਹਿੰਦੀ ਕੋਈ ਗੱਲ ਨਹੀਂ। ਮੈਂ ਜਦੋਂ ਫਟਾਫਟ ਮੈਨੂੰ ਇਹ ਹੋਇਆ ਵੀ ਬਿਮਾਰ ਆ ਉਹ, ਉਹਦੀ ਮੈਡੀਸਨ ਚੱਲਣ ਡਈ, ਡਾਕਟਰ ਗੁਲਿਆਨੀ ਦੇ, ਤੁਸੀਂ ਪਤਾ ਕਰ ਸਕਦੇ। ਜਦੋਂ ਮੈਂ ਜਾ ਕੇ ਦੇਖਿਆ, ਮੈਂ ਕਿਹਾ ਪਰਚੀਆਂ ਪੁਰਚੀਆਂ ਤਾਂ ਇੱਥੇ ਪਈਆਂ, ਵੀ ਇੱਥੇ ਹੀ ਗਈ ਹੋਣੀ ਆ। ਮੈਂ ਜਦੋਂ ਭਾਲਣਾ ਸ਼ੁਰੂ ਕੀਤਾ, ਇੱਕ ਨਿੱਕੇ ਪੈਸੇ ਦੀ ਚੀਜ਼ ਨਹੀਂ ਜੀ ਹਿੱਲੀ, ਐਵੇਂ ਕਹਿ ਦਈਏ। ਪੈਸੇ ਉੱਦਾਂ ਦੀ ਉੱਦਾਂ ਹੀ ਪਏ ਆ, ਫੋਨ ਉੱਦਾਂ ਦੀ ਉੱਦਾਂ ਹੀ ਪਏ ਆ, ਚਾਰਜਰ ਉੱਦਾਂ ਦੀ ਉੱਦਾਂ ਹੀ ਪਏ ਆ, ਠੀਕ ਆ। ਇਹ ਪੈਰਟ ਦਾ ਬੱਚਾ ਉਹ ਹਮੇਸ਼ਾ ਨਾਲ ਰੱਖਦੀ ਆ, ਠੀਕ ਆ ਨਾ, ਉਹਨੂੰ ਆਪਣੇ ਪੁੱਤਾਂ ਨਾਲੋਂ ਵੱਧ ਕੇ। ਔਰ ਜਿਹੜੇ ਡੋਗੀ ਉਹਨਾਂ ਨੂੰ ਬਹੁਤ ਪਿਆਰ ਕਰਦੀ। ਉਹਨਾਂ ਨੂੰ ਕਹਿ ਕੇ ਗਈ ਆ, ਛੋਟੀ ਨੂੰ ਕਹਿ ਕੇ ਗਈ ਆ ਵੀ ਤੂੰ ਰੋਟੀ ਪਕਾ ਕੇ ਖਾ ਲਈ, ਇਹਨਾਂ ਨੂੰ ਫੀਡ ਨਾ, ਮੈਂ ਫੀਡ ਪਾਤੀ, ਇਹਨਾਂ ਨੂੰ ਕੁਛ ਨਾ ਪਾਈ, ਹੁਣ ਸ਼ਾਮ ਨੂੰ ਪਾਉਣਾ ਜੋ ਵੀ ਪਾਉਣਾ ਇਹਨਾਂ ਨੂੰ। ਇੰਨੀ ਗੱਲ ਕਹਿ ਕੇ। ਤੁਹਾਨੂੰ ਸੁਭਾਵਿਕ ਗੱਲ ਆ ਵੀ ਸ਼ੱਕ ਤੇ ਫਿਰ ਜਾਂਦਾ ਹੀ ਆ ਨਾ ਜੀ, ਵੀ ਬੰਦੇ ਨੇ ਜਿਹਨੇ ਘੰਟਾ ਕੁ ਫੋਨ ਆ, ਮੈਂ ਕਿਤੇ ਵੀ ਜਾਵਾਂ ਉਹਦਾ ਰਿਕਾਰਡ ਆ, ਉਹਨੂੰ ਮੇਰੀ ਟੈਨਸ਼ਨ ਹੋ ਜਾਂਦੀ ਆ ਕਿ ਬਾਬਾ। ਇੱਕ ਵਾਰੀ ਮੈਂ ਇਹਦਾ ਫੋਨ ਬੰਦ ਹੋ ਗਿਆ, ਮੇਰੀ ਸਿਹਤ ਬਹੁਤ ਜ਼ਿਆਦਾ ਢਿੱਲੀ ਹੋ ਗਈ, ਠੀਕ ਆ ਨਾ। ਮੈਨੂੰ ਮੇਰਾ ਖਿਆਲ ਉਦੋਂ ਬੀਪੀ ਦੀ ਪ੍ਰੋਬਲਮ ਹੋ ਗਈ ਸੀ, ਮੈਨੂੰ ਫਟਾਫਟ ਦਾਖਲ ਕਰਾਇਆ ਗਿਆ ਬਲਾਚੌਰ ਹਸਪੀਟਲ। ਉਸ ਤੋਂ ਬਾਅਦ 'ਚ ਇਹਨੇ ਕਸਮ ਪਾ ਲਈ ਵੀ ਜੋ ਮਰਜ਼ੀ ਹੋ ਜਾਵੇ, ਜੇ ਮੈਂ ਕਿਤੇ ਜਾਵਾਂ ਤਾਂ ਮੈਂ ਪਹਿਲਾਂ ਦੱਸ ਕੇ ਜਾਊਂ ਵੀ ਮੈਂ ਇੰਨੀ ਕੇਅਰਲੈਸ ਨਹੀਂ ਹੋਣਾ।
ਪਰ ਅੱਜ ਦੀ ਤਰੀਕ ਦੇ ਵਿੱਚ ਤੁਹਾਨੂੰ ਸ਼ੱਕ ਕੀ ਹੈ?
ਸ਼ੱਕ ਸਾਨੂੰ ਇਹ ਹੀ ਆ ਵੀ ਉਹਨੂੰ ਹਨੀ ਟਰੈਪ 'ਚ ਫਸਾ ਲਿਆ, ਕਿਉਂਕਿ ਅਸੀਂ ਆਨਲਾਈਨ ਕੱਪੜੇ ਦਾ ਕੰਮ ਕਰਦੇ ਹਾਂ। ਉਹਨੇ ਮੈਨੂੰ ਇਹ ਗੱਲ ਕਹੀ ਵੀ ਭਈ ਸਿੱਖਿਆ ਵਿਭਾਗ ਦੇ ਵਿੱਚ ਮੇਰੀ ਕੋਈ ਸਹੇਲੀ ਆ, ਉਹਨੇ ਪਾਰਸਲ ਮੈਨੂੰ ਕਿਹਾ ਵੀ ਤੂੰ ਆਪਦੇ ਘਰੇ ਮੰਗਾ ਲਾ ਤੇ ਮੈਂ ਤੇਰੇ ਕੋਲੋਂ ਲੈ ਲਊਂ, ਤੁਸੀਂ ਮੈਨੂੰ ਫੜਾ ਦਿਓ ਬਾਈ ਹੈਂਡ।
ਹਨੀ ਟ੍ਰੈਪ ਕਿਸ ਗੱਲ ਦਾ?
ਆ ਜਿੱਦਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਜਿੱਦਾਂ ਵੀ ਅਸੀਂ ਆਨਲਾਈਨ ਕੱਪੜੇ ਦਾ ਕੰਮ ਕਰਦੇ ਹਾਂ, ਉਹਨੇ ਕਿਹਾ ਵੀ ਜਿੱਦਾਂ ਸੂਟ ਵਗੈਰਾ ਆਨਲਾਈਨ ਜਦੋਂ ਦੇਖ ਕੇ ਦੁਕਾਨ ਤੋਂ ਆਪਾਂ ਮੰਗਾ ਲੈਂਦੇ ਆ।
ਮਤਲਬ ਟਰੈਪ ਲਾਇਆ ਗਿਆ ਕੋਈ ਨਾ ਕੋਈ।
ਹਾਂ, ਟਰੈਪ ਲਾਇਆ ਗਿਆ। ਉਹਨੇ ਮੈਨੂੰ ਦੱਸੀ ਇਹ ਗੱਲ, ਉਹ ਕਦੀ ਮੇਰੇ ਕੋਲੋਂ ਉਹਨੇ ਗੱਲ ਨਹੀਂ ਲੁਕੋਈ, ਕੋਈ ਵੀ ਗੱਲ ਹੋਵੇ ਮੈਨੂੰ ਉਹਨੇ ਦੱਸਣੀ ਜ਼ਰੂਰ ਆ, ਠੀਕ ਆ ਨਾ। ਦਿਨ ਦੀ ਐਕਟੀਵਿਟੀ ਦੱਸਣੀ ਆ, ਇੱਥੇ ਤੱਕ ਕਿ ਸਾਨੂੰ ਇਹ ਪਤਾ ਹੁੰਦਾ ਵੀ ਅਸੀਂ ਇੱਕ ਦੂਜੇ ਨੇ ਕੀ ਖਾਧਾ।
ਉਹਨੇ ਮੈਨੂੰ ਕਿਹਾ ਵੀ ਸਿੱਖਿਆ ਵਿਭਾਗ ਦੇ ਵਿੱਚ ਮੇਰੀ ਇੱਕ ਸਹੇਲੀ ਆ, ਉਹਨੇ ਪਾਰਸਲ ਮੇਰੇ ਕੋਲ ਮੰਗਾਇਆ, ਸੂਟ ਪਸੰਦ ਕੀਤੇ, ਠੀਕ ਹੈ ਨਾ, ਔਰ ਮੈਨੂੰ ਸੁਣ ਰਿਹਾ ਵੀ ਗੱਲ ਕਰ ਰਹੀ ਉਹ ਕਿਸੇ ਕਸਟਮਰ ਦੇ ਨਾਲ, ਉਹਨੂੰ ਕਹਿੰਦੀ ਵੀ ਜਾਂ ਤੇ ਸੂਟ ਤੁਸੀਂ ਭੇਜ ਦਿਓ, ਨਹੀਂ ਤੇ ਸਾਡੀ ਪੇਮੈਂਟ ਵਾਪਸ ਕਰ ਦਿਓ, ਅਗਲੇ ਕਸਟਮਰ ਸਾਡੇ ਨਾਲ ਲੜਦੇ ਆ, ਠੀਕ ਆ ਜੀ। ਆਨਲਾਈਨ ਗਰੁੱਪ ਬਣੇ ਆ ਜਿਨ੍ਹਾਂ ਦੇ ਵਿੱਚ ਉਹ ਸੂਟ ਪਾਉਂਦੇ ਆ, ਬਹੁਤ ਸਾਰੇ ਵਿੱਚ ਕਈ ਐਡ ਆ ਉਹਨਾਂ ਦੇ।
ਤੁਸੀਂ ਸਹੇਲੀ ਲੱਭਣ ਦੀ ਕੋਸ਼ਿਸ਼ ਕੀਤੀ, ਉਹ ਸਹੇਲੀ ਕੌਣ ਹੈ? ਤੁਹਾਨੂੰ ਕੀ ਉਹਦੇ ਤੇ ਸ਼ੱਕ ਹੈ?
ਸਰ, ਮੈਂ ਕਦੀ ਸੱਚੀ ਗੱਲ ਪੁੱਛੂੰ, ਜਿਹੜੇ ਗਰੁੱਪ ਦੇ ਵਿੱਚ ਮੈਂ ਐਡ ਆ ਨਾ, ਉਹ ਵਿੱਚ ਮੈਂ ਸਾਰਿਆਂ ਨੂੰ ਇਕੱਲੇ ਇਕੱਲੇ ਨੂੰ ਫੋਨ ਲਾ ਲਿਆ ਵੀ ਕਹਿੰਦੇ ਨਹੀਂ ਸਾਡੇ ਤੱਕ ਨਹੀਂ ਪਹੁੰਚੇ, ਨਹੀਂ ਪਹੁੰਚੇ। ਸੱਚਾ ਧੰਨ ਹਸਪੀਟਲ ਜਿਹੜਾ ਸਕੂਲ ਆ ਉੱਥੇ ਜੌਬ ਕਰਦੇ ਰਹੇ, ਮੈਂ ਉੱਥੇ ਪਤਾ ਕਰ ਲਿਆ। ਮਤਲਬ ਕਿ ਜਿੱਥੇ ਜਿੱਥੇ ਮੈਨੂੰ ਪਤਾ, ਜਿੱਥੇ 2017 ਤੋਂ ਮੈਂ ਜਾਂ 23 ਤੋਂ ਜਦੋਂ ਤੋਂ ਵੀ ਮੈਂ ਵਾਕਫ ਹਾਂ, ਠੀਕ ਹੈ ਨਾ, ਜਿੱਥੇ ਜਿੱਥੇ ਉਹ ਜਾ ਸਕਦੀ ਆ ਮੈਂ ਉੱਥੇ ਤੱਕ ਪਤਾ ਕਰ ਲਿਆ। ਨਹੀਂ ਤੇ ਈਵਨ ਇੱਦਾਂ ਕਦੀ ਹੋਇਆ ਨਹੀਂ, ਘੰਟਾ ਵੱਧ ਤੋਂ ਵੱਧ ਫੋਨ ਬੰਦ ਰਹਿ ਜੂ, 2 ਘੰਟੇ ਰਹਿ ਜੂ, ਉਹਨੂੰ ਨਹੀਂ ਪਤਾ ਵੀ ਮੈਂ ਘਰ ਆ, ਮੈਂ ਵੀ ਹੈ ਨਾ ਵੀ ਉਹਨੂੰ ਮੇਰਾ ਨੰਬਰ ਯਾਦ ਆ, ਫੇਸਬੁੱਕ ID ਯਾਦ ਆ, ਵੀ ਇਹ ਤਾਂ ਹੈ ਨਹੀਂ ਵੀ ਉਹਨੂੰ ਕੋਈ ਫੋਨ ਖੋਹ ਕੇ ਲੈ ਗਿਆ। ਮੈਨੂੰ ਇਹ ਵੀ ਗੱਲ ਕਹੀ, ਮੈਂ ਪਰਿਵਾਰ 'ਚ ਬੈਠਾ ਸਮਝਾਉਣਾ ਹੁੰਦਾ ਵੀ ਜੇ ਬਾਈ ਚਾਂਸ ਨੁਕਸਾਨ ਵੀ ਹੋ ਜਾਵੇ ਘਬਰਾਉਣਾ ਨਹੀਂ, ਨੁਕਸਾਨ ਫਿਰ ਭਰਿਆ ਰਹਿ ਜਾਊ, ਬੰਦਾ ਗਿਆ ਨਹੀਂ ਮੁੜਦਾ ਹੁੰਦਾ। ਤੁਸੀਂ ਜਿੱਥੇ ਵੀ ਹੈਗਾ ਮੈਨੂੰ ਪਹੁੰਚਣਾ, ਮੈਂ ਉੱਥੇ ਟੈਕਸੀ ਇੱਕ ਭੇਜਾਂ ਜਾਂ ਕੁਛ ਭੇਜਾਂ। ਫਿਰ ਮੈਂ ਇਹ ਗੱਲ ਕਈ ਵਾਰੀ ਕਹਿਣੀ ਵੀ ਜੇ ਬਾਈ ਚਾਂਸ ਕੋਈ ਐਕਸੀਡੈਂਟ ਹੋ ਜਾਵੇ ਨਾ, ਤੁਹਾਡੇ ਕੋਲ ਨਹੀਂ ਪੈਸਾ ਹੈਗਾ, ਕੋਈ ਗੱਲ ਨਹੀਂ, ਘਰੇ ਪਏ ਹੁੰਦੇ, ਆਂਢ ਗੁਆਂਢ 'ਚ ਹੁੰਦੇ, ਤੁਸੀਂ ਟੈਕਸੀ ਕਰਕੇ ਜਾਂ ਕੋਈ ਸਾਧਨ ਕਰਕੇ ਆ ਜਾਣਾ, ਪੈਸੇ ਨਾ ਵੀ ਹੋਣ ਤੇ ਘਰੇ ਪਹੁੰਚ ਜਾਣਾ।
ਤੁਸੀਂ ਪੁਲਿਸ ਤੱਕ ਪਹੁੰਚ ਕੀਤੀ ਆਪਣੇ ਮਸਲੇ ਨੂੰ ਲੈ ਕੇ ਕਿ ਮੇਰੀ ਪਤਨੀ ਮਿਲ ਨਹੀਂ ਰਹੀ 3-4 ਦਿਨ ਤੋਂ?
ਸਰ, ਅਸੀਂ 19 ਤਰੀਕ ਨੂੰ 5:30 6 ਵਜੇ ਦਰਖਾਸਤ ਦੇ ਦਿੱਤੀ। ਉਹਨਾਂ ਕੋਲੋਂ ਮੇਰਾ ਰੋਣਾ ਨਿਕਲ ਗਿਆ ਜਦੋਂ, ਸੁਭਾਵਿਕ ਆ ਗੱਲ, ਉਹਨਾਂ ਕੋਲੋਂ ਐਡਰੈਸ ਗਲਤ ਪੈ ਗਿਆ, ਉਹ ਪਹੁੰਚ ਗਈ ਅਨੰਦਪੁਰ ਸਾਹਿਬ ਦਰਖਾਸਤ। ਉਹ ਤੋਂ ਬਾਅਦ 'ਚੋਂ ਫਿਰ ਰਾਤ ਨੂੰ ਅਸੀਂ ਸਵੇਰ ਨੂੰ ਉਹ ਵਿਚਾਰੇ ਖੁੱਲਝਲਦੇ ਰਹੇ ਔਰ ਸਵੇਰੇ ਫਿਰ ਅਸੀਂ ਉਹ ਸਹੀ ਕਰਾਇਆ। ਉਹ ਤੋਂ ਬਾਅਦ 'ਚ ਅਸੀਂ ਫਿਰ ਜਵਾਮੀ ਕਲਾਮੀ ਮੈਂ ਗਿਆ ਐਪਲੀਕੇਸ਼ਨ ਦੇਣ, ਕਹਿੰਦੇ ਵੀ ਤੁਸੀਂ ਕੋਈ ਨਹੀਂ ਆਪਦੇ ਲੈਵਲ 'ਤੇ ਦੇਖ ਲਓ। ਥਾਣੇ ਚਮਕੌਰ ਸਾਹਿਬ ਮੈਂ ਗਿਆ ਵੀ ਮੈਨੂੰ ਇਹ ਲੱਗਾ, ਮੈਂ ਕਿਹਾ ਵੀ ਕੋਈ ਗੱਲ ਨਹੀਂ ਵੀ ਵੱਧ ਤੋਂ ਵੱਧ ਸਹੁਰਿਆਂ ਤੱਕ ਚੱਲ ਜੂ ਹੈ ਨਾ, ਗੜ੍ਹਸ਼ੰਕਰ ਜਾਂ ਆਪਣੀ ਜਿੱਥੇ ਪਾਰਸਲ ਦੇਣ ਗਈ ਉੱਥੇ ਪਹੁੰਚ ਕੇ ਫੋਨ ਕਰ ਦੂ, ਸਵੇਰ ਹੋ ਗਈ ਸੀ ਉਦੋਂ ਤੱਕ। ਪਰ ਮੇਰਾ ਮਨ ਨਹੀਂ ਸੀ ਖੜਾਉਂਦਾ। ਮੈਂ ਕਿਹਾ ਯਾਰ ਵੀ ਇੱਦਾਂ ਹੋ ਨਹੀਂ ਸਕਦਾ ਵੀ ਫੋਨ ਬੰਦ ਕੀਤਾ ਹੋਵੇ, ਉਹਨੇ ਤਾਂ ਇਹਨਾਂ ਡੌਗੀਆਂ ਦਾ ਜਾਂ ਕਿਸੇ ਦਾ ਪੁੱਛਣਾ ਜ਼ਰੂਰ ਸੀ ਵੀ ਨਾ ਫੇਸਬੁੱਕ ਆਨ ਆ ਜਾਂ ਕਿੱਦਾਂ। ਲਗਾਤਾਰ ਅਸੀਂ ਮੈਸੇਜ ਤੇ ਮੈਸੇਜ, ਫੋਨ ਤੇ ਫੋਨ, ਔਰ ਇੱਕ ਦੂਜੇ ਨੂੰ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਸੇਵਾਦਾਰ ਆ ਜਾਂ ਜਿੰਨੇ ਵੀ ਹੈਗੇ ਸਾਰਿਆਂ ਨੂੰ ਫੋਨ ਲਾਉਂਦੇ ਰਹੇ ਆ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀ ਕੀਤੀ ਹੈ ਹੁਣ?
ਸ਼ਿਕਾਇਤ ਅਸੀਂ ਇਹ ਕੀਤੀ ਵੀ ਮੇਰੀ ਮਿਸਿੰਗ ਲਾਪਤਾ ਆ ਔਰ ਮੈਨੂੰ ਵਾਰਸ ਪੰਜਾਬ ਦੇ ਧੜੇ ਦੇ ਉੱਤੇ ਸ਼ੱਕ ਆ।
ਤੁਸੀਂ ਹਮੇਸ਼ਾ ਪ੍ਰੈਸ ਕਾਨਫਰੰਸ ਕਰਦੇ ਹੋਏ ਖੁਲਾਸੇ ਕਰਦੇ ਹੁੰਦੇ ਸੀ, ਤੁਹਾਡੇ ਕੋਲ ਵਾਰਿਸ ਜਿਹੜੀ ਵਾਰਿਸ ਜਥੇਬੰਦੀ ਹੈ ਜਾਂ ਅੰਮ੍ਰਿਤਪਾਲ ਸਿੰਘ ਹੈ, ਉਹਨਾਂ ਦਾ ਬੜਾ ਕੁਝ ਸਮਾਨ ਪਿਆ ਹੈ।
ਬਿਲਕੁਲ ਬਿਲਕੁਲ, ਹਾਂ ਉਹਦਾ ਕੰਮ ਬਿਲਕੁਲ, ਮੈਂ ਤੁਹਾਨੂੰ ਉਹੀ ਦੱਸ ਦਿੰਦਾ
ਕੀ ਕੋਈ ਕੀ ਤੁਹਾਡੀ ਪਤਨੀ ਕੋਲ ਕੋਈ ਇੱਦਾਂ ਦੀ ਚੀਜ਼ਾਂ ਸੀਗੀਆਂ ਜਿਹਦੇ ਕਰਕੇ ਤੁਹਾਨੂੰ ਧਮਕੀਆਂ ਆਉਂਦੀਆਂ ਸਨ, ਤੁਹਾਨੂੰ ਥ੍ਰੈਟ ਸੀ ਜਾਂ ਉਹਨਾਂ ਤੋਂ?
ਸਰ, ਇਹਨਾਂ ਦਾ ਸਾਡੇ ਕੋਲ ਬਹੁਤ ਕੁਝ ਪਿਆ, ਖਾਸ ਕਰਕੇ ਮਿਸਿਜ ਦੇ ਕੋਲ ਰਜਿੰਦਰ ਚਮਕੌਰੇ ਦਾ ਬਹੁਤ ਕੁਝ ਪਿਆ, ਅੰਮ੍ਰਿਤਪਾਲ ਦਾ ਬਹੁਤ ਕੁਝ ਪਿਆ, ਬੀਬੀ ਸਵਰਨਜੀਤ ਕੌਰ ਆ ਜਿਹੜੀ ਗੈਂਗਸਟਰ ਹੈਪੀ ਪੱਛੀਆਂ ਦੀ ਸਾਲੀ ਆ, ਉਹਦਾ ਬਹੁਤ ਕੁਝ ਪਿਆ। ਈਵਨ ਤੀ ਇਹਨਾਂ ਦੇ ਸਾਰਿਆਂ ਦਾ ਹੀ ਬਹੁਤ ਕੁਝ ਪਿਆ। ਇਹਨਾਂ ਨੂੰ ਜੇਲ੍ਹ ਚੋਂ ਫੋਨ ਕਰਦੇ ਸੀ ਆ ਹਰਮੇਲ ਯੋਧੇ ਵਰਗੇ ਵੀ ਸਾਡੀ ਫਲਾਣੇ ਨਾਲ ਗੱਲ ਕਰਾ ਦਿਓ, ਬਹੁਤ ਕੁਝ ਪਿਆ ਸੀ। ਉਹ ਅਸੀਂ ਹਾਲੇ ਚਲਾਉਣਾ ਸ਼ੁਰੂ ਤਾਂ ਨਹੀਂ ਕੀਤਾ ਕਿਉਂਕਿ ਇਹਨਾਂ ਨੂੰ ਸਾਰਿਆਂ ਨੂੰ ਪਤਾ।
ਪਰ ਪੰਜਾਬ ਪੁਲਿਸ ਨੇ ਇੱਕ ਡਾਟਾ ਦਿੱਤਾ ਹੈ ਹਾਈ ਕੋਰਟ ਦੇ ਵਿੱਚ ਕਿ 15 ਲੋਕਾਂ ਦੀ ਲਿਸਟ ਦਿੱਤੀ ਹੈ ਜਿਨ੍ਹਾਂ ਨੂੰ ਅੰਮ੍ਰਿਤਪਾਲ ਤੋਂ ਖਤਰਾ ਹੈਗਾ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕਿਉਂ ਨਹੀਂ ਦਿੱਤੀ? ਜਿਹੜਾ ਤੁਹਾਡੇ ਕੋਲ ਵੀਡੀਓ, ਆਡੀਓ ਜਾਂ ਹੋਰ ਸਮਾਨ ਪਿਆ ਸੀ, ਸਮੱਗਰੀ ਪਈ ਸੀ ਉਹਨਾਂ ਦੇ ਮੁਤਲਕ, ਤੁਸੀਂ ਕਿਉਂ ਨਹੀਂ ਦਿੱਤਾ? ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਕਿਉਂ ਨਹੀਂ ਅਜੇ ਤੱਕ?
ਦੇਖ ਸਰ, ਬੇਨਤੀ ਇਹ ਆ ਵੀ ਅਸੀਂ ਲਗਾਤਾਰ ਉੱਚ ਅਧਿਕਾਰੀਆਂ ਦੇ ਸਾਰਿਆਂ ਦੇ ਧਿਆਨ ਚ ਲਿਆਉਂਦੇ ਰਹੇ ਹਾਂ ਵੀ ਆਹ ਸਾਨੂੰ ਧਮਕੀਆਂ ਆ ਰਹੀਆਂ, ਸੋਸ਼ਲ ਮੀਡੀਆ ਤੋਂ ਵੀ ਸਾਨੂੰ ਮਤਲਬ ਕਿ ਫੋਨ ਆਉਂਦੇ ਰਹੇ ਆ। ਇੱਕ ਦੋ ਵਾਰੀ ਫੋਨ ਆਇਆ ਵੀ ਤੁਹਾਨੂੰ ਤੱਕ ਧਮਕੀ ਆ, ਕੋਈ ਗਨਮੈਨ ਚਾਹੀਦੇ ਜਾਂ ਕਿੱਦਾਂ। ਅਸੀਂ ਕਿਹਾ ਕੋਈ ਨਹੀਂ, ਸੋਚ ਕੇ ਦੱਸਾਂਗੇ, ਪਰ ਕਿਸੇ ਹਾਇਰ ਅਥਾਰਟੀ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਅੱਜ ਤੱਕ ਕੀਤਾ, ਨਾ ਅਮਨਦੀਪ ਦੇ ਮਾਮਲੇ 'ਚ ਨਾ ਮੇਰੇ ਮਾਮਲੇ 'ਚ। ਧਮਕੀਆਂ ਮੈਨੂੰ ਵੀ ਲਗਾਤਾਰ ਜਿੰਨੀਆਂ ਮੈਨੂੰ ਆ ਰਹੀਆਂ ਉਨੀਆਂ ਹੀ ਉਹਨੂੰ ਆ ਰਹੀਆਂ। ਉਹਨੂੰ ਤੇ ਈਵਨ ਕਿ ਲੇਡੀਜ਼ ਕਰਕੇ ਬਹੁਤ ਟਰੋਲ ਕੀਤਾ ਜਾਂਦਾ ਹੁੰਦਾ ਸੀ, ਤੂੰ ਐਂ ਆ, ਤੂੰ ਜੈਂ ਆ, ਉਸ ਚੀਜ਼ ਤੋਂ ਹਾਈਪਰ ਵੀ ਹੁੰਦੀ ਸੀ।
ਹੁਣ ਤੱਕ ਪੁਲਿਸ ਨੇ ਕੋਈ ਕਾਰਵਾਈ ਕੀਤੀ?
ਨਹੀਂ ਹਾਲੇ ਤੱਕ। ਹੁਣ ਜਦੋਂ ਤੱਕ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਸੀ, ਮੈਨੂੰ ਹੁਣ ਨੰਬਰ ਦਿੱਤਾ ਗਿਆ, ਆਪਣੇ ਇੱਕ ASI Surinder Singh ਆ, ਆਈਓ ਨਿਯੁਕਤ ਕੀਤਾ ਉਹਨਾਂ ਨੇ, ਪਰ ਉਹ ਕਹਿੰਦੇ ਸੀ ਮੈਂ ਕੋਰਟ 'ਚ ਆ। ਮੈਂ ਕਿਹਾ ਜੀ ਮੈਂ ਹੁਣ ਚੰਡੀਗੜ੍ਹ ਤੋਂ ਤੁਹਾਨੂੰ ਚਮਕੌਰ ਸਾਹਿਬ ਆਣ ਕੇ ਮਿਲਦਾ।
ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਅਖੀਰ ਦੇ ਵਿੱਚ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਮੈਂ ਹੁਣ ਵੀ ਕਹਿ ਰਿਹਾ ਵੀ ਮੀਡੀਆ ਦਾ ਬਹੁਤ ਵੱਡਾ ਸਹਿਯੋਗ ਆ, ਮੀਡੀਆ ਚੌਥਾ ਥੰਮ੍ਹ ਮੰਨਿਆ ਜਾਂਦਾ, ਤੇ ਬੇਨਤੀ ਆ ਵੀ ਇਹਨਾਂ ਨੂੰ ਜਲਦ ਤੋਂ ਜਲਦ ਲੱਭਿਆ ਜਾਵੇ। ਔਰ ਇਹ ਸਾਡੀ ਜਿਹੜੀ ਪੂਰੀ ਜਥੇਬੰਦੀ ਦੀ, ਸਾਡੇ ਤਿੰਨ ਪਰਿਵਾਰਾਂ ਦਾ ਜਿਹੜਾ ਸੋਚਣੀ ਦਾਅ 'ਤੇ ਲੱਗੀ ਆ, ਜਾਂ ਕਹਿ ਲਓ ਵੀ ਅਸੀਂ ਪਰੇਸ਼ਾਨ ਆ, ਉਹ ਪਰੇਸ਼ਾਨੀ ਖਤਮ ਕੀਤੀ ਜਾਵੇ। ਔਰ ਮੈਂ ਜਿਹੜੇ ਕਿ ਇਹਦੇ ਖਸਮ ਖਾਸ ਸਹੇਲੀਆਂ ਅਮਨਦੀਪ ਕੌਰ ਦੀ, ਉਹਨਾਂ ਨੂੰ ਵੀ ਪੁੱਛ ਲਿਆ, ਉਹ ਕਹਿੰਦੇ ਨਹੀਂ ਵੀ ਸਾਨੂੰ ਵੀ। ਮੈਂ ਕਿਹਾ ਵੀ ਤੁਹਾਨੂੰ ਕਦੀ ਇੱਦਾਂ ਲੱਗਾ ਵੀ ਮੇਰੇ ਵੱਲੋਂ ਕੋਈ ਉਹਨੂੰ ਸ਼ਿਕਾਇਤ ਹੋਵੇ, ਹਨਾ? ਕਹਿੰਦੇ ਨਹੀਂ, ਕਦੀ ਨਹੀਂ ਕੋਈ ਗੱਲ। ਜਿਹੜੀ ਲੇਡੀਜ਼ ਮੈਨੂੰ ਕਹਿ ਰਹੀ ਆ ਵੀ ਜੇ ਆਪਸੀ ਕੋਈ ਗੱਲਬਾਤ ਹੋ ਜਵੇ ਤੇ ਆਪਾਂ ਕਿਸੇ ਨੂੰ ਨਹੀਂ ਦੱਸਣਾ, ਮੇਰੇ ਨਾਲ ਕਦੀ ਉਹਦਾ ਝਗੜਾ ਹੋਇਆ ਹੀ ਨਹੀਂ। ਜੇ ਕੋਈ ਹੋਣਾ ਵੀ ਆ ਤੇ 5-7 ਮਿੰਟ ਦਾ ਉਹਦਾ ਰੁੱਸਾ ਹੁੰਦਾ, ਉਹਨੇ ਫਿਰ ਕਹਿਣਾ ਬਾਬੇ ਆਹ ਚੀਜ਼ ਖਾਣੀ ਆ, ਮੈਂ ਕਹਿਣਾ ਖਾਣੀ ਆ, ਅਸੀਂ ਇਕੱਠਿਆਂ ਬਹਿ ਕੇ ਚੀਜ਼ ਖਾਣੀ ਆ। ਆਹ ਪਹਿਲੀ ਵਾਰੀ ਹੋਇਆ ਵੀ ਨਾ ਸਾਡੇ ਘਰੇ ਰੋਟੀ ਪੱਕੀ ਆ ਤੇ ਨਾ ਕਿਸੇ ਨੇ ਤਾਂ ਨਾ ਖਾਧੀ ਆ।
ਜਿਨ੍ਹਾਂ ਤੇ ਤੁਹਾਨੂੰ ਸ਼ੱਕ ਹੈ, ਤੁਸੀਂ ਉਹਨਾਂ ਤੱਕ ਪਹੁੰਚ ਕੀਤੀ, ਇਸ ਕੋ ਸੁਨੇਹਾ ਲਾਇਆ?
ਨਹੀਂ, ਸੁਨੇਹਾ ਮੈਂ ਮੀਡੀਆ ਥਰੂ ਲਾਉਣਾ ਵੀ ਜਿਹਨੇ ਵੀ ਇਹ ਸ਼ੁਰੂ ਕੀਤਾ ਵੀ ਉਹ ਯਾਦ ਰੱਖਣ ਵੀ ਹਨੇਰਾ ਸੁਨੇਰਾ ਹੋ ਸਕਦਾ, ਟਾਈਮ ਦਾ ਵਾਧਾ ਘਾਟਾ ਹੋ ਸਕਦਾ, ਵੀ ਜੇ ਮੇਰੇ ਪਰਿਵਾਰ ਨੂੰ ਕੁਛ ਹੁੰਦਾ ਤੇ ਪਰਿਵਾਰ ਉਹਨਾਂ ਦਾ ਵੀ ਨਹੀਂ ਰਹੂਗਾ, ਚਾਹੇ ਫਿਰ ਪੂਰਾ ਪ੍ਰਸ਼ਾਸਨ ਜ਼ੋਰ ਲਾ ਲਵੇ।